ਦੀ ਗੱਡੀ ਪਿੱਛੇ ਲੈ ਕੇ ਆਉਂਦੇ ਵੀ ਕਿ ਰਾਹ 'ਚ ਕੋਈ ਚੋਰੀ ਨਾ ਹੋਵੇ।
ਠੀਕ ਹੈ।
ਸਾਡਾ ਸਟਾਕ ਘੱਟ ਰਿਹਾ ਸੀ ਕੁਛ, ਦੋ ਸੌ ਕਾਰਡ ਤਿੰਨ ਸੌ ਲੀਟਰ ਡੀਜ਼ਲ ਸੀ, ਸੌ ਕੁ ਲੀਟਰ ਪੈਟਰੋਲ ਸੀਗਾ।
ਹੂੰ
ਤਾਂ ਸਾਨੂੰ ਸ਼ੱਕ ਪਿਆ ਅਤੇ ਅਸੀਂ ਡਰਾਈਵਰ ਨੂੰ ਪੁੱਛਗਿੱਛ ਕੀਤੀ ਤਾਂ ਉਹ ਘਬਰਾ ਗਿਆ ਜੀ।
ਹੂੰ ਹੂੰ
ਠੀਕ ਹੈ ਜੀ। ਅਤੇ ਜਦੋਂ ਸਾਨੂੰ ਇੱਕ ਪੱਤੀ ਲੱਭੀ ਅੰਦਰੋਂ, ਠੀਕ ਹੈ ਜੀ, ਤਾਂ ਪੱਤੀ ਲੱਭੀ ਤਾਂ ਅਸੀਂ ਉਹਨੂੰ ਹਿਲਾਇਆ, ਇੱਧਰ ਉੱਧਰ ਕਰਿਆ ਤਾਂ ਥੱਲੋਂ ਡੀਜ਼ਲ ਜਾਂ ਪੈਟਰੋਲ ਥੱਲੇ ਅਤੇ ਮੇਨ ਟੈਂਕ 'ਚ ਆਉਣ ਲੱਗ ਗਿਆ ਜਿਹੜਾ ਚੋਰੀ ਵਾਲਾ।
ਹੂੰ
ਸਾਡਾ ਹੋਸ਼ ਉੱਡ ਗਏ ਵੀ ਆਹ ਕੀ ਸਿਸਟਮ ਬਣਿਆ ਹੋਇਆ ਅੰਦਰ ਸਾਰਾ। ਫਿਰ ਅਸੀਂ ਅਗਲੇ
ਕੀ ਕਹਿਣਾ ਚਾਹੋਗੇ ਜਿਹੜਾ ਇਹ ਮਸਲਾ ਉੱਠਿਆ ਹੈਗਾ?
ਸਰ, ਮੇਰਾ ਨਾਮ ਹਰਮਨਜੋਤ ਸਿੰਘ ਹੈ ਜੀ।
ਹਾਂਜੀ।
ਅਤੇ ਸਾਡਾ ਪੰਪ ਹੈਗਾ ਜੀ ਇੱਥੇ ਨਿਆਰਾ ਐਨਰਜੀ ਦੇ ਨਾਂ ਤੋਂ, ਹਰਮਨ ਆਟੋ ਫਿਊਲਸ, ਗੋਨਿਆਣਾ ਰੋਡ 'ਤੇ।
ਹਾਂ,
ਤਾਂ ਅਸੀਂ ਆਪਦੀ ਆਹ ਗੱਡੀ ਮੰਗਵਾਈ ਸੀਗੀ, ਸਟੋਕ ਮੰਗਵਾਇਆ ਸੀ ਡੀਜ਼ਲ ਅਤੇ ਪੈਟਰੋਲ ਦਾ।
ਠੀਕ ਹੈ ਜੀ।
ਤਾਂ ਅਸੀਂ ਜਦੋਂ ਡੀਪੂ ਤੋਂ ਗੱਡੀ ਅਸੀਂ ਆਪਦੀ ਗੱਡੀ ਪਿੱਛੇ ਲੈ ਕੇ ਆਉਂਦੇ ਵੀ ਕਿ ਰਾਹ 'ਚ ਕੋਈ ਚੋਰੀ ਨਾ ਹੋਵੇ।
ਠੀਕ ਹੈ ਜੀ।
ਅਤੇ ਜਦੋਂ ਅਸੀਂ ਆਪਦੇ ਪੰਪ 'ਤੇ ਗੱਡੀ ਨੂੰ ਖਾਲੀ ਕੀਤਾ ਖਾਲੀ ਕੀਤਾ ਗੱਡੀ ਨੂੰ ਸਾਰੀ ਚੈੱਕ ਚੁੱਕ ਕਰਿਆ ਵੀ ਸਾਡਾ, ਉਸ ਤੋਂ ਬਾਅਦ ਜਦੋਂ ਸਾਡਾ ਕੰਪਿਊਟਰ 'ਚ ਇੱਕ ਆਟੋਮੇਸ਼ਨ ਹੈਗਾ ਅਤੇ ਸਾਡਾ ਸਟੋਕ ਘੱਟ ਰਿਹਾ ਸੀ ਕੁਛ, ਦੋ ਸੌ ਕਾਰਡ ਤਿੰਨ ਸੌ ਲੀਟਰ ਡੀਜ਼ਲ ਸੀ, ਸੌ ਕੁ ਲੀਟਰ ਪੈਟਰੋਲ ਸੀਗਾ।
ਹੂੰ ਹੂੰ
ਤਾਂ ਸਾਨੂੰ ਸ਼ੱਕ ਪਿਆ ਅਤੇ ਅਸੀਂ ਡਰਾਈਵਰ ਨੂੰ ਪੁੱਛਗਿੱਛ ਕੀਤੀ ਤਾਂ ਉਹ ਘਬਰਾ ਗਿਆ ਜੀ।
ਹੂੰ ਹੂੰ
ਠੀਕ ਹੈ ਜੀ। ਅਤੇ ਜਦੋਂ ਅਸੀਂ ਫਿਰ ਉਹਨੂੰ ਕਿਹਾ ਵੀ ਤੇਰੇ ਚੋਰੀ ਦੇ ਟੈਂਕ ਬਣੇ ਹੋਏ ਆ ਅੰਦਰ, ਵੀ ਤੂੰ ਦੱਸ ਦੇ, ਤਾਂ ਉਹ ਜਮਾਂ ਘਬਰਾ ਗਿਆ।
ਹੂੰ ਹੂੰ ਹੂੰ
ਫਿਰ ਜਦੋਂ ਅਸੀਂ ਆਪਸ 'ਚ ਸਾਰੀ ਗੱਲਬਾਤ ਕਰਨ ਲੱਗ ਗਏ, ਆਪਦਾ ਸਟੋਕ ਸਟੂਕ ਪਹਿਲਾਂ ਕਿੰਨਾ ਘਟਿਆ ਇਹ ਉਹ ਸਾਰਾ ਦੇਖਣ ਲੱਗ ਗਏ, ਤਾਂ ਉਹਨੇ ਨੂੰ ਡਰਾਈਵਰ ਭੱਜ ਗਿਆ।
ਹੂੰ ਅੱਛਾ।
ਫਿਰ ਉਸ ਤੋਂ ਬਾਅਦ ਅਸੀਂ ਇੰਸਪੈਕਸ਼ਨ ਸ਼ੁਰੂ ਕੀਤੀ ਗੱਡੀ ਦੀ ਅਤੇ ਜਦੋਂ ਸ ਅਸੀਂ ਰਾਤ ਨੂੰ ਲੱਭੀ ਗਏ ਲੱਭੀ ਗਏ ਤਾਂ ਸਾਨੂੰ ਇੱਕ ਪੱਤੀ ਲੱਭੀ ਅੰਦਰੋਂ।
ਹੂੰ ਹੂੰ
ਠੀਕ ਹੈ ਜੀ। ਤਾਂ ਪੱਤੀ ਲੱਭੀ ਤਾਂ ਅਸੀਂ ਉਹਨੂੰ ਹਿਲਾਇਆ, ਇੱਧਰ ਉੱਧਰ ਕਰਿਆ ਤਾਂ ਥੱਲੋਂ ਡੀਜ਼ਲ ਜਾਂ ਪੈਟਰੋਲ ਥੱਲੇ ਅਤੇ ਮੇਨ ਟੈਂਕ 'ਚ ਆਉਣ ਲੱਗ ਗਿਆ, ਜਿਹੜਾ ਚੋਰੀ ਵਾਲੇ ਟੈਂਕ 'ਚੋਂ ਥੱਲੇ ਆਉਣ ਲੱਗ ਗਿਆ।
ਅੱਛਾ।
ਮੇਨ ਟੈਂਕ ਜਦੋਂ ਡਿੱਗ ਡਿੱਗਣ ਲੱਗ ਗਿਆ, ਫਿਰ ਸਾਡਾ ਹੋਸ਼ ਉੱਡ ਗਏ ਵੀ ਆਹ ਕੀ ਸਿਸਟਮ ਬਣਿਆ ਹੋਇਆ ਅੰਦਰ ਸਾਰਾ।
ਹੂੰ
ਫਿਰ ਅਸੀਂ ਅਗਲੇ ਦਿਨ ਕੰਪਲੇਂਟ ਕੰਪਲੂਟ ਕਰੀ, ਸਾਰਿਆਂ ਨੂੰ ਮੇਲਾਂ ਮੂਲਾਂ ਪਾਈਆਂ, ਪੁਲਿਸ 'ਚ ਦੱਸਿਆ, ਆਹ ਸਾਰਾ ਸਾਡੇ ਨਾਲ ਠੱਗੀ ਹੋਈ ਸੀਗੀ।
ਹੂੰ ਹੂੰ
ਹੁਣ ਇਹ ਇਹ ਗੱਡੀ ਦੀ ਠੱਗੀ ਸਾਡੇ ਨਾਲ ਚਾਰ ਸੌ ਲੀਟਰ ਦੀ ਹੈ ਅਤੇ ਅਸੀਂ ਹਿਸਾਬ ਲਾਈਏ ਤਾਂ ਸਾਡੇ ਨਾਲ ਤੇਰ੍ਹਾਂ ਚੌਦਾਂ ਹਜ਼ਾਰ ਲੀਟਰ ਦੀ ਠੱਗੀ ਹੋਈ ਹੋਈ ਹੈ ਪੂਰੇ ਸਾਲ 'ਚ।
ਹੂੰ ਅੱਛਾ, ਕਿੰਨੀ ਕੁ ਵਾਰ ਤੁਹਾਡੇ ਕੋਲ ਇਹ ਗੱਡੀ ਆ ਚੁੱਕੀ ਹੈ ਤੇਲ?
ਇਹ ਜੀ ਸਾਡੇ ਕੋਲ ਡੇਢ ਸਾਲ ਤੋਂ ਇਹ ਗੱਡੀ ਆ ਰਹੀ ਹੈ। ਇਹਦੀਆਂ ਹੋਰ ਇਸ ਕੰਟਰੈਕਟਰ ਦੀਆਂ ਤਿੰਨ ਗੱਡੀਆਂ ਹੋਰ ਸਾਡੇ ਕੋਲ ਆਉਂਦੀਆਂ ਡੀਜ਼ਲ ਛੱਡਣ।
ਠੀਕ ਹੈ।
ਇਹਨਾਂ ਦਾ ਕੰਟਰੈਕਟ ਹੈਗਾ ਨਿਆਰਾ ਵਾਲਿਆਂ ਨਾਲ ਅਤੇ ਇਹ ਕੰਟਰੈਕਟਰ ਦੀ ਅੱਠ ਨੌ ਗੱਡੀਆਂ ਨੇ ਨਿਆਰਾ 'ਚ ਅਤੇ ਸਾਡੇ ਕੋਲ ਤਿੰਨ ਚਾਰ ਗੱਡੀਆਂ ਇਹ ਗੇੜੇ ਲਾਉਂਦੀਆਂ ਹੀ ਆ।
ਠੀਕ ਹੈ। ਅੱਛਾ। ਤੇ ਕ- ਕਿਹੋ ਜਿਹੀ ਤੁਹਾਡੇ ਕੋਲ ਕੋਲੋਂ ਕਾਰਵਾਈ ਕਰਾਈ ਗਈ ਹੈ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ?
ਬਸ ਜੀ ਸਰ, ਹੁਣ ਅਸੀਂ ਪੁਲਿਸ ਨੂੰ ਦੱਸਿਆ ਹੋਇਆ, ਪੁਲਿਸ ਸਾਰਿਆਂ ਨੂੰ ਬੁਲਾ ਰਹੀ ਹੈ, ਨਾ ਨਾਪਤੋਲ ਅਫਸਰ ਆਏ ਹੋਏ ਆ, ਨਿਆਰਾ ਦੇ ਅਫਸਰ ਆਏ ਹੋਏ ਆ ਅੱਜ।
ਹੂੰ
ਹੁਣ ਇਹ ਮਸਲੇ ਨੂੰ ਅਠਾਰਾਂ ਤਰੀਕ ਦਾ ਮਸਲਾ ਅਤੇ ਅੱਜ ਸਾਰੇ ਆਏ ਹੋਏ ਆ ਜੀ ਅਤੇ ਹੁਣ ਦੇਖਦੇ ਹਾਂ ਕੀ ਕਹਿੰਦੇ ਆ।
ਹੂੰ
ਹੁਣ ਇਸ ਮੇਨ ਤਾਂ ਚੱਕਰ ਸਰ ਇਹ ਹੈ ਜੀ, ਇਹਦੇ ਵਿੱਚ ਸੀਲਾਂ ਲੱਗਦੀਆਂ, ਨਾਪਤੋਲ ਅਫਸਰ ਦੀਆਂ ਸੀਲਾਂ ਲੱਗਦੀਆਂ, ਨਿਆਰਾ ਐਨਰਜੀ ਦੀਆਂ ਸੀਲਾਂ ਲੱਗਦੀਆਂ।
ਠੀਕ ਹੈ। ਹੂੰ
ਇਹ ਸੀਲਾਂ ਲੱਗਣ ਤੋਂ ਬਾਅਦ ਇਹ ਟੈਂਕ ਬਣੇ ਆ ਚੋਰੀ ਵਾਲੇ ਕਿ ਪਹਿਲਾਂ ਹੀ ਬਣੇ ਹੋਏ ਆ?
ਹੂੰ
ਕੀ ਭਗਤ ਹੈਗੀ ਆ ਇਹ, ਕੀ ਹਿਸਾਬ ਹੈਗਾ, ਸਾਨੂੰ ਸਮਝ ਨਹੀਂ ਆ ਰਹੀ।
ਹੂੰ
ਇਹ ਇਹ ਮੈਨੀਪੂਲੇਸ਼ਨ ਜਿਹੜੀ ਟੈਂਕ 'ਚ ਹੋਈ ਹੈ, ਕਦੋਂ ਹੋਈ ਹੈ, ਕਿਵੇਂ ਹੋਈ ਹੈ, ਕੰਟਰੈਕਟਰ ਕਿਵੇਂ ਕਰ ਸਕਦਾ?
ਅੱਛਾ, ਕੀ ਮੰਗ ਕਰਦੇ ਹੋ ਤੁਸੀਂ?
ਸਰ, ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਅਸੀਂ ਵੀ ਹੁਣ ਅਸੀਂ ਇੱਕ ਕੰਮ ਖੋਲ੍ਹਿਆ, ਉਹਦੇ ਕਮਾਉਣ ਵਾਸਤੇ ਹੀ ਖੋਲ੍ਹਿਆ ਜੀ।
ਹੂੰ ਹੂੰ
ਹੁਣ ਜਦੋਂ ਅਸੀਂ ਆਪਦੇ ਪੱਲੋਂ ਹੀ ਡੀਜ਼ਲ ਪਾਈ ਜਾਂਦੇ ਹਾਂ ਸਾਰਿਆਂ ਨੂੰ, ਇਹਦਾ ਕੀ ਫਾਇਦਾ ਹੋ ਗਿਆ ਆਪਾਂ ਨੂੰ? ਤੇਰ੍ਹਾਂ ਚੌਦਾਂ ਹਜ਼ਾਰ ਦਾ ਲੀਟਰ ਦੀ ਠੱਗੀ ਤਾਂ ਬਹੁਤ ਵੱਡੀ ਠੱਗੀ ਹੋ ਗਈ। ਤੁਸੀਂ ਲਾਓ ਹਿਸਾਬ ਲਾਓ, ਚੌਦਾਂ ਪੰਦਰਾਂ ਲੱਖ ਰੁਪਈਆ ਹੋ ਗਿਆ, ਤੇਰਾਂ ਜਿੰਨਾ ਵੀ ਬਣਦਾ ਹੈਗਾ, ਅੰਦਾਜ਼ਾ ਤਾਂ ਦੇ ਰਿਹਾ ਤੁਹਾਨੂੰ ਇੱਕ ਮੈਂ।
ਹੂੰ ਹੂੰ ਠੀਕ ਹੈ। ਜੇ ਜੇ ਇਨਸਾਫ ਨਾ ਮਿਲਿਆ?
ਸਰ, ਸਾਰਾ ਪੰਜਾਬ ਐਸੋਸੀਏਸ਼ਨ ਸਾਡੇ ਨਾਲ ਹੈ ਜੀ।
ਹੂੰ
ਜੋ ਹੁਣ ਸਾਡੀ ਪਹਿਲੀ ਪਹਿਲ ਪਹਿਲ ਇਹ ਹੈ ਵੀ ਸਾਨੂੰ ਇਨਸਾਫ ਮਿਲ ਜੇ, ਨਾ ਮਿਲਿਆ ਤਾਂ ਸਾਰੀ ਐਸੋਸੀਏਸ਼ਨ ਸਾਡੇ ਨਾਲ ਹੈ।
ਹੂੰ
ਅਸੀਂ ਜਿਹੜੀ ਹੱਦ ਤੱਕ ਜਾਣਾ ਹੋਇਆ ਅਸੀਂ ਜਾਵਾਂਗੇ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜਾ ਤੇਲ ਟੈਂਕਰ ਦੀ ਜਾਂਚ ਕਰ
ਮੈਂ ਜੀ ਏਐਸਆਈ ਰਜਿੰਦਰ ਸਿੰਘ, ਥਾਣਾ ਨਈਆਂਵਾਲਾ, ਜ਼ਿਲ੍ਹਾ ਬਠਿੰਡਾ। ਤੇ ਜਿਹੜਾ ਇਹ ਆਪਣਾ ਗੱਡੀ ਫੜੀ ਹੈ ਜੀ, ਇਹ ਇਹਨਾਂ ਦੇ ਬਿਆਨਾਂ ਦੇ ਮੁਤਾਬਕ ਕੋਈ ਡਰਾਈਵਰ ਤੇਲ ਲੈ ਕੇ ਆਏ ਸੀਗੇ ਡੰਪ ਤੋਂ, ਉਹ ਤੋਂ ਬਾਅਦ ਤੇਲ ਘੱਟ ਘੱਟ ਹੋਣਾ ਪਾਇਆ ਗਿਆ, ਜਿਨ੍ਹਾਂ ਦੇ ਇਹਨਾਂ ਦੇ ਬਿਆਨ 'ਤੇ ਅਸੀਂ ਜਿਹੜਾ ਇਹ ਮੁਕੱਦਮਾ ਨੰਬਰ ਇਹਨਾਂ ਦੇ ਬਿਆਨ ਦਰਜ ਰਜਿਸਟਰ ਕਰਤਾ ਹੈਗਾ।
ਅੱਛਾ ਜੀ। ਹੂੰ
ਤੇ ਅੱਜ ਜਿਹੜੀ ਨਾਪਤੋਲ ਟੀਮ ਹੈ ਜਿਹੜੀ ਕੀ ਆ ਤੇ ਇੱਕ ਨਾਇਰਾ ਕੰਪਨੀ ਦੀ ਜਿਹੜੀ ਟੀਮ ਉਹਨਾਂ ਨੂੰ ਅਸੀਂ ਬੁਲਾਇਆ ਹੈਗਾ।
ਹੂੰ
ਉਹ ਇੱਕ ਤਾਂ ਨਾਇਰਾ ਜਿਹੜੀ ਕੰਪਨੀ ਉਹ ਸੀਲਾਂ ਬਾਰੇ ਦੱਸਣਗੇ ਤੇ ਨਾਪਤੋਲ ਵਾਲੇ ਵੀ ਆਪਣੀਆਂ ਸੀਲਾਂ ਦੱਸਣਗੇ ਤੇ ਤੇਲ ਦੀ ਜਿਹੜੀ ਮਿਣਤੀ ਕੀਤੀ ਜਾਊਗੀ।
ਜੇਕਰ ਗੱਲ ਕੀਤੀ ਜਾਵੇ ਤੇਲ ਦੀ ਕਿਸ ਤਰ੍ਹਾਂ ਚੋਰੀ ਕਰਦੇ ਸੀਗੇ ਤੇ ਜਿਹੜਾ ਹੈਗਾ ਕਿਸ ਤਰ੍ਹਾਂ ਇਹਨਾਂ ਸਾਰਾ ਜਿਹੜਾ ਇਹ ਗਰੋਹ ਚੱਲ ਰਿਹਾ ਸੀਗਾ?
ਇਹ ਗਰੋਥ ਇਹ ਚੱਲ ਰਿਹਾ ਜੀ, ਇਹ ਜਿਹੜਾ ਟੈਂਕਰ ਹੈਗਾ, ਟੈਂਕਰ ਜਿਹੜਾ ਪਹਿਲਾਂ ਤੋਂ ਜਿਹੜੀ ਬਾਡੀ ਮੈਨੂਫੈਕਚਰਿੰਗ ਹੈਗੀ ਇਹਦੀ, ਪਰ ਲੇਕਿਨ ਇਹਨਾਂ ਨੇ ਜਿਹੜਾ ਟੈਂਕ ਦੇ ਵਿੱਚ ਉੱਪਰ ਹੀ ਬਾਡੀ ਜਿਹੜੀ ਹੈਗੀ ਉਹਦੇ ਉੱਪਰ ਛੱਤ ਦੇ ਵਿੱਚ ਇਹਨਾਂ ਨੇ ਇੱਕ ਪੱਤੀਆਂ ਲਗਾਈਆਂ।
ਹੂੰ
ਉਹ ਜਦੋਂ ਟੈਂਕ ਖਾਲੀ ਹੋ ਜਾਂਦਾ ਹੈਗਾ, ਟੈਂਕ ਖਾਲੀ ਹੋਣ ਤੋਂ ਬਾਅਦ ਉਹ ਜਿਹੜੀ ਪੱਤੀ ਹੈਗੀ ਆ ਉਹਨੂੰ ਖਿੱਚ ਲੈਂਦੇ ਆ। ਖਿੱਚਣ ਤੋਂ ਬਾਅਦ ਜਿਹੜਾ ਉਹ ਤੇਲ ਬੇਬੀ ਟੈਂਕ ਟੈਂਕ 'ਚ ਜਾਂਦਾ, ਉਹ ਵਾਪਸ ਵੱਡੇ ਟੈਂਕ 'ਚ ਆ ਜਾਂਦਾ। ਉਹ ਤੋਂ ਬਾਅਦ ਇਹ ਬਾਹਰ ਕੱਢ ਲੈਂਦੇ ਆ ਟੈਂਕ ਤੇਲ ਆਪਦਾ।
ਠੀਕ ਹੈ, ਠੀਕ ਹੈ। ਕਿੰਨੇ ਕੁ ਦੀ ਹੇਰਾਫੇਰੀ ਤੁਹਾਨੂੰ ਲੱਗਦਾ ਜਿਹੜੀ ਹੋਈ ਹੈ?
ਹਾਂਜੀ, ਇਹਨਾਂ ਦੇ ਬਿਆਨਾਂ ਮੁਤਾਬਕ ਅਠੱਤਰ ਕੁ ਲੀਟਰ ਹੈਗਾ ਜੀ ਪੈਟਰੋਲ ਅਤੇ ਦੋ ਸੌ ਇਕਾਹਠ ਲੀਟਰ ਡੀਜ਼ਲ।
ਠੀਕ ਹੈ ਜੀ। ਤੇ ਕਿਹੋ ਜਿਹੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਕੋਈ ਕਿਸੇ ਨੂੰ ਗ੍ਰਿਫਤਾਰ ਕੀਤਾ ਗਿਆ?
ਅਜੇ ਕਿਸੇ ਨੂੰ ਤਫਤੀਸ਼ ਬਾਕੀ ਆ ਜੀ। ਅੱਜ ਜਿਹੜਾ ਨਾਪਤੋਲ ਟੀਮ ਬੁਲਾਈ ਆ ਤੇ ਨਾਲੇ ਆਪਣਾ ਨਾਇਰਾ ਮਹਿਕਮਾ ਬੁਲਾਇਆ, ਕੰਪਨੀ ਦੇ ਮੁਲਾਜ਼ਮ ਬੁਲਾਏ ਗਏ, ਉਹ ਆਪਾਂ ਨੂੰ ਅੱਜ ਜਿਹੜੀ ਕੋਈ ਰਿਪੋਰਟ ਦੇਣਗੇ, ਉਹ ਤੋਂ ਬਾਅਦ ਜਿਹੜੀ ਅਗਲੀ ਜਿਹੜੀ ਗ੍ਰਿਫਤਾਰੀ ਸੰਬੰਧੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਕਿੰਨੇ ਲੋਕਾਂ ਖਿਲਾਫ ਮਾਮਲਾ ਦਰਜ?
ਦੋ ਦੋਵਾਂ ਖਿਲਾਫ ਦਰਜ ਅਮਲ।
ਧੰਨ।